ਨਾਈ ਸੋ ਕਹਾ ਟਲ ਗੁਰ ਸੇਵੀ ਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵਾ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰਸਾ ਹੋ ਛੱਟੀ ਐ ਤਦ ਡਿਠੀ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਿ ਸਾਹੂ ਸਿਰ ਸਾਹਾਦ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤਿ ਸਾਹੂ ਸੇਰ ਸਾਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਤ੍ਰਿਸਨਾ ਦਾਦੀ ਜਾਲ ਮੁਈ ਜਾਲੇ ਜਾਲੇ ਕਰੇ ਪੁਕਾਰ ਸਾਤੇ ਗੁਰ ਸੀਤਲ ਜੇ ਮਿਲੈ ਫਿਰ ਜਲੈ ਨਾ ਦੂਜੀਵਾਰ ਤ੍ਰਿਸ਼ਨਾ ਦਾਤੀ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਤਿਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀਵਾਰ ਨਾਨਕ ਵਿਣਨਾਵੈ ਨਿਰਭਉ ਕੋ ਨਹੀਂ ਜਿ ਚਰ ਸਬਦ ਨਾ ਕਰੇ ਵਿਚਾਰ ਮਹਲਾ ਤੀਜਾ ਭੇਖੇ ਅਗਨ ਨਾ ਬੁਝੈ ਚਿੰਤਾ ਹੈ ਮਨ ਮਾਹੀ ਵਰਮੀ ਮਾਰੀ ਸਾਪ ਨਾ ਮਰੈ ਤਿਉ ਨਿਗੁਰੇ ਕਰਮ ਕਮਾਹੀ ਸਤਿਗੁਰ ਦਾਤਾ ਸੇਵੀਐ ਸਬਦ ਵਸੈ ਮਨ ਆਈ ਮਨ ਤਾਂ ਨ ਸੀਤਲ ਸਾਤ ਹੋਈ ਤ੍ਰਿਸ਼ਨਾ ਅਗਨ ਬੁਝਾਈ ਸੁਖਾ ਸਿਰ ਸਦਾ ਸੁਖ ਹੋਈ ਜਾ ਵਿਚਹੁ ਆਪ ਗਵਾਇ ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹੇ ਲੇਵਲਾਈ ਚਿੰਤਾ ਮੂਲ ਨ ਹੋਵਾਈ ਹਾਰੇ ਨਾਮ ਰੱਜਾ ਆਗਾਈ ਨਾਨਕ ਨਾਮ ਬਿਨਾ ਨਹਿ ਛੂਟੀ ਐ ਹਉ ਮੈਂ ਪਛਹਿ ਪਚਾਈ ਪਾਉੜੀ ਜਿਨੇ ਹਰ ਹਰ ਨਾਮ ਧਿਆਇਆ ਤਿਨੇ ਪਾਇਐ ਸਰਬ ਸੁਖਾ ਸਭ ਜਨਮ ਤਿਨਾ ਕਾ ਸਫਲ ਹੈ ਜਿਨ ਹਰ ਕੀ ਨਾਮ ਕੀ ਮਨ ਲਾਗੀ ਭੁਖਾ ਜਿਨ ਗੁਰ ਕੈ ਬਚਨ ਆਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਪਦੇ ਗੁਰ ਸਿਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧਨ ਧਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਤੇ ਸੰਤ ਭਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਨ ਧਨ ਤੇਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਤ੍ਰਿਸਨਾ ਦਾਦੀ ਜਾਲ ਮੋਈ ਜਲ ਜਲ ਕਰੇ ਪੁਕਾਰ ਸਤ ਗੁਰ ਸੀਤਲ ਜੀ ਮਿਲੈ ਫਿਰ ਜਲੈ ਨ ਦੂਜੀ ਵਾਰ ਵਡ ਹਾਂਸ ਕੀ ਵਾਰ ਪੌੜੀ ਛੇਮੀ ਸਲੋਕਾ ਨਾਲ